कौन सी कंपनी का?
ਬਾਈ ਜੀ, ਆਹ ਵੀਡੀਓ ਦੇਖੀ ਚੱਲਿਓ, ਵੀਡੀਓ ਤੁਹਾਡੇ ਵਾਸਤੇ ਹੈ, ਹਨਾ।
सैमसंग। वीवो का है?
ਆਪਾਂ ਟ੍ਰੇਨ 'ਚ ਜਾਂਦੇ ਹਾਂ, ਬੱਸ 'ਚ ਜਾਂਦੇ ਹਾਂ, ਲੁੱਟਾਂ ਖੋਹਾਂ ਵਾਲੇ ਜਿਹੜੇ ਲੁੱਟ ਗਰੋਹ ਹੈਗਾ,
भाई है इतना क्वालिटी है बढ़िया।
ਠੱਗ ਨੇਗੇ। ਇੰਨੀਆਂ ਇਹਨਾਂ ਨੇ ਚਾਲਾਂ ਵਿਛਾ ਰੱਖੀਆਂ ਨੇ ਆਪਾਂ ਨੂੰ ਫਸਾਉਣ ਵਾਸਤੇ
हाँ, मैं कितने बता रहा भाई?
ਕਿ ਆਪਾਂ ਫਸ ਜਾਂਦੇ ਹਾਂ ਬਈ। ਇਹਨਾਂ ਕੋਲ ਟ੍ਰਿਕਾਂ ਬਹੁਤ ਨੇਗੀਆਂ।
बताओ, सही लगा दूंगा, बहुत अच्छा।
ਆਹ ਦੇਖੀ ਚੱਲਿਓ,
तुम बताओ कितने का देते हो?
ਬੈਂਕ ਪਾਵਰ ਵੇਚਣ ਵਾਲਾ ਹੈਗਾ।
क्या हूँ तेरे लिए चार सौ का बस।
चार सौ।
ਰੇਟ ਪਿੱਛੇ ਵੀ ਕਰੂ ਗੱਲ ਪਤਾ, ਮੈਂ ਪਿੱਛੇ ਇਹਨਾਂ ਦੇ ਵੇਚ ਕੇ ਆਇਆ, ਇਹਨਾਂ ਦੇ ਵੇਚ ਕੇ ਆਇਆ।
भाई देखो, मेरे को लेने तो यार दोनों थे, सही पैसे लगा के ले
ਆਪਾਂ ਲਾਲਚ ਦੇ ਵਿੱਚ ਉਦੋਂ ਫਸ ਜਾਂਦੇ ਹਾਂ ਜੋ ਆਪਾਂ ਨੂੰ ਕੋਈ ਘੱਟ ਕੀਮਤ 'ਤੇ ਰੇਟ 'ਤੇ ਹੈ ਨਾ ਡਬਲ ਚੀਜ਼ ਦੇਈ ਜਾਵੇ, ਉਹਦਾ ਫਾਇਦਾ ਯਾਰ, ਡਬਲ ਚੀਜ਼
चल तेरे लिए लास्ट ऑफर बता रहा हूँ, दोनों के छः सौ दे दो, तीन सौ रुपये का एक। हाँ, दोनों के
तो क्या
ਮਿਲਦੀ ਆ।
अरे बढ़िया पावर बैंक है यार,
ਨਾਲ ਜਾਅਲੀ ਮਾਲ ਹੁੰਦਾ ਸਾਰਾ ਇਹ ਬਈ।
सही अंकल आपको
ਸਟੇਸ਼ਨਾਂ 'ਤੇ ਐਂ ਮਿਲਣਗੇ ਤੁਹਾਨੂੰ ਇਹ।
बढ़िया यार।
लास्ट पाँच सौ रुपये बस, इससे ऊपर नहीं।
ਦੇਖੀ ਚੱਲਿਓ ਕਿਵੇਂ ਪਹਿਲਾਂ ਰੇਟ ਪਿੱਛੇ ਕਿਵੇਂ ਇਹ ਕਰਨਗੇ।
पता है बढ़िया क्वालिटी का है। देख मैं तेरे को एक चीज एडवांटेज दिखा देता हूँ, देख
भाई।
ਇਹ ਜਾਣ ਬੁੱਝ ਕੇ ਨਾ ਫਿਰ ਟਾਈਮ ਵੇਸਟ ਕਰ ਦਿੰਦੇ ਹੈਗੇ।
रात में लाइट जलाने है,
टॉर्च भी है इसके अंदर?
ਤੁਹਾਡੇ ਕੋਲੇ ਖੜ੍ਹ ਕੇ ਬਹਿਸਬਾਜ਼ੀ ਕਰਨਗੇ ਵੀ ਨਹੀਂ ਬਈ ਯਾਰ, ਮੈਂ ਪਿੱਛੇ ਇੰਨਾ ਦੇ ਕੇ ਆਇਆ ਨਾ,
दोनों के अंदर है।
बोल रहा हूँ भाई, ऐसे नहीं पैसा लगा रहा हूँ।
ਜੇ ਵਾ ਉਹ ਹਨਾ।
देख इसमें भी
ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਵੀ ਜਦੋਂ ਗੱਡੀ ਚੱਲਣ ਵਾਲੀ ਹੋਈ, ਆਪਾਂ ਉਦੋਂ ਹੀ ਅਟੈਕ ਕਰਾਂਗੇ।
एक बार चार्ज करने में कितनी देर चलता है?
ਆਹ ਦੇਖੋ ਵੀ ਇਹਦਾ ਚੂਨਾ ਲਾ ਗਿਆ ਕਿੰਨੇ ਰੁਪਈਆਂ ਦਾ ਬਟੂਆ ਭਰਿਆ ਹੋਇਆ ਸੀ ਬਾਈ ਇਹਦਾ।
घंटा तो चल ही जाएगा
ਦੇਖੀ ਚੱਲਿਓ,
फिर भी यार देख सही लगा लिया, देख इतना महंगा नहीं लगा।
ਅਲਝਾਈ ਜਾਂਦਾ ਇਹਨੂੰ ਗੱਲਾਂ 'ਚ।
यार। छह सौ बोलता रहा हूँ, छह सौ कर ले यार,
नहीं यार, पाँच सौ
ਤੁਸੀਂ ਵੀ ਧਿਆਨ ਰੱਖਿਆ ਕਰੋ ਬਾਈ ਹੁਣ ਕਿਹੋ ਜਿਹੀ ਗੱਲ ਦਾ, ਕਿਉਂਕਿ ਅੱਜ ਕੱਲ੍ਹ ਠੱਗ ਇੰਨੇ ਜ਼ਿਆਦਾ ਤੇਜ਼ ਹੋ ਰਹੇ ਨੇ ਯਾਰ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਆਪਾਂ ਸੋਚ ਵੀ ਨਹੀਂ ਸਕਦੇ ਵੀ ਆਪਣੇ ਨਾਲ ਐਂ ਕਰ ਦੇਣਗੇ ਯਾਰ ਇਹ ਵੀ ਇੱਥੋਂ ਐਂ ਹੋ ਜੂ ਗੱਲਬਾਤ।
पाँच सौ दूँ हाँ रख लो भाई, वो भी है यार।
भाई बिल्कुल बढ़िया पावर बैंक है, कंपनी के पावर बैंक है। वीवो का तो यार फोन भी इतना तगड़ा चलता है, पावर बैंक नहीं चलेगा क्या?
ਰੇਟ ਰੂਟ ਪਿੱਛੇ ਗੱਲਬਾਤ ਚੱਲੀ ਜਾਂਦੀ ਇਹਨਾਂ ਦੀ। ਇਹਨਾਂ ਦਾ ਰੇਟ ਫਿਕਸ ਹੋ ਜਾਊਗਾ, ਪੰਜ ਸੌ 'ਚ ਦੋਵੇਂ ਦੇ ਕੇ ਜਾਊਗਾ ਇਹਨੂੰ।
ये देखो चल गया ना,
ये भी चलाओ ना, ये वाला भी तो दिखाओ, ये वाला भी चलाओ
ये वाला भी चलाऊं क्या? दोनों चल रहे हैं भाई, पता है सारा माल बिक गया मेरे पीछे
ਇਹਨੂੰ ਚਲਾ ਕੇ ਵੀ ਦਿਖਾਊਗਾ, ਕਹੂਗਾ ਮੈਂ ਚਲਾ ਕੇ ਦਿਖਾਵਾਂ।
भाई। भाई ऐसा तो नहीं कि पता चले यहीं यहीं चल रहा है, घर जाके जाऊँ तो बंद हो जाए।
भाई, गारंटी है यार, यहीं स्टेशन पे घूमता रहा, मुझे
ਸਾਰੇ ਢੰਗ ਵਰਤਦਾ ਇਹਨੂੰ, ਐਂ ਵੀ ਯਾਰ ਗੱਡੀ ਲੇਟ ਹੋ ਜਾਊਗੀ, ਜਿਉਂ ਜਿਉਂ ਆਪਾਂ ਟਾਈਮ ਵੇਸਟ ਕਰਾਂਗੇ ਗੱਡੀ ਦੇ, ਜਿਹੜੇ ਗੱਡੀ ਦਾ ਟਾਈਮ ਹੈ ਚੱਲਣ ਦਾ ਹਜੇ ਨਹੀਂ ਹੋਇਆ ਨਾ, ਕਿਉਂਕਿ
घूमता रहता हूँ भाई, जब मर्जी ठीक है। पाँच सौ
और अगर ऐसा हुआ कि तुम चले गए तो मैं क्या करूँ भाई?
ਜਦੋਂ ਗੱਡੀ ਤੁਰ ਪਈ ਸਮਝ ਲੈ, ਉਦੋਂ ਬੰਦਾ ਕੁਛ ਨਹੀਂ ਵਿਗਾੜ ਸਕਦਾ।
बोलता रहा हूँ, स्टेशन पे रहता हूँ, जब मर्जी मेरे को कर लियो भाई, मैं यहीं रहता हूँ।
ਟਿਕਟਾਂ ਲੈ ਰੱਖੀਆਂ ਨੇ ਬੰਦੇ ਨੇ, ਕੋਈ ਵੀ ਨਹੀਂ ਖੜਦਾ ਗੱਡੀ, ਤੁਹਾਨੂੰ ਪਤਾ ਹੀ ਹੈ ਦੋ ਦੋ ਤਿੰਨ ਤਿੰਨ ਘੰਟੇ ਬਈ ਖਬਰਾਂ ਕਿੱਥੇ ਜਾਣਾ ਬੰਦੇ ਨੇ, ਕਿੱਥੋਂ ਦੀ ਕੀ
एक साल की गारंटी है
तो मैं अब तुम्हें कहाँ ढूंढूंगा यार?
ਗੱਲਬਾਤ ਹੈ। ਸਮਾਨ ਸਮੂਨ ਸਾਰਾ ਆਪਣਾ ਟ੍ਰੇਨ ਦੇ ਵਿੱਚ ਪਿਆ ਹੁੰਦਾ।
चले जाना वहां पर, पूछ लेना, मेरा नाम बता देंगे।
ਇਹ ਗਰੋਹ ਇੰਨੇ ਕੁ ਜ਼ਿਆਦਾ ਵੱਧ ਗਏ, ਆਪਣੇ ਪਿੰਡਾਂ ਦੇ ਵਿੱਚ ਵੀ ਆਉਣ ਲੱਗ ਗਏ, ਘਰਾਂ 'ਚ, ਦੁਕਾਨਾਂ ਦੇ ਵਿੱਚ।
कहाँ पे है सर्विस सेंटर?
चले जाना दुकान पे, वहां बता देंगे।
ਤਾਂ ਸਾਵਧਾਨ ਰਿਹਾ ਕਰੋ ਇਹਨਾਂ ਤੋਂ ਯਾਰ।
कुछ कम कर लो यार, साढ़े चार सौ।
ਪਤਾ ਕੋਈ ਨਹੀਂ ਆਪਣਾ ਵੀ ਹੁਣ
पाँच सौ कर दिया और
अरे नहीं यार,
ਉਹਨੂੰ ਵੀ ਬਾਈ ਨੂੰ ਲੋੜ ਪਤਾ ਕਿੰਨੀ ਹੋਣੀ ਪੈਸੇ ਦੀ, ਕੀ ਮਜਬੂਰੀ ਸੀ, ਕਿੱਥੇ ਜਾਣਾ, ਕੀ ਕਰਨਾ ਸੀਗਾ।
साढ़े चार साढ़े चार
लास्ट।
ਲਓ ਵੀ ਪਹਿਲਾਂ ਦੇਖੋ ਇਹਨਾਂ ਦਾ ਬਾਰਾਂ। ਲਓ ਬਈ ਇਹਨੂੰ ਉਲਝਾ ਲਿਆ। ਨਾ ਨਾ ਇੰਨੇ ਪੈਸੇ ਐਂ ਨਾ ਕਰ, ਬਾਹ ਕਰ, ਤੇਰੇ ਕੋਲ ਪੈਸੇ ਪਏ ਨੇ ਹੋਰ, ਸਾਨੂੰ ਇਹ ਦੇ ਯਾਰ, ਸੌ ਰੁਪਏ ਹੋਰ ਦੇ।
अरे नहीं यार, इतने यार भाई, और काम चाहिए
ਐਂ ਕਰਦੇ ਕਰਦੇ ਬੰਦੇ ਦੀ ਮਾੜੀ ਅੱਖ ਝਮਕੀ ਯਾਰ, ਪਰਸ ਖੋਹ ਕੇ ਹੋ ਗਿਆ, ਹੋ ਗਿਆ ਗਿਆ ਹਨਾ।
ये देना भाई, पाँच सौ यार।
ਇੱਕ ਮਿੰਟ ਲਾਇਆ ਪਰਸ ਖੋਹਣ ਤੇ ਯਾਰ, ਸਕਿੰਟਾਂ ਹਿਸਾਬ ਨਾਲ ਲੈ ਕੇ ਗਾੜ ਫੰਗ ਹੋ ਗਿਆ ਬਾਈ। ਬਚ ਕੇ ਰਿਹਾ ਕਰੋ, ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਦਿਓ।